ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਪਿੰਡ ਤੋਂ ਜਿੱਥੇ ਬੀਤੇ ਦਿਨ 2 ਕਰੋੜ ਦੀ ਬੋਲੀ ਲੱਗੀ ਸੀ 2 ਕਰੋੜ ਦੇ ਵਿੱਚ ਸਰਪੰਚੀ ਮਿਲੀ ਸੀ ਜਿਸ ਤੋਂ ਬਾਅਦ ਪਿੰਡ ਕਾਫੀ ਸੁਰਖੀਆਂ 'ਚ ਸੀ ਉੱਥੇ ਹੀ ਹੁਣ ਪਿੰਡ ਦੇ ਵਿੱਚ ਗੋਲੀਆਂ ਚੱਲੀਆਂ ਨੇ ਜਿਵੇਂ ਦੱਸਦੇ ਕਿ ਪਿੰਡ ਹਰਦੋਬਾਲ ਦੇ ਵਿੱਚ ਛੋਟੀ ਜਿਹੀ ਗੱਲ ਪਿੱਛੇ ਕਾਰ ਵੜ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਡਾ ਸਾਂਝੀਆਂ ਕਰ ਰਿਹਾ ਜਾਣਕਾਰੀ ਅਨੁਸਾਰ ਦੱਸਦੇ ਕਿ ਮੋਟਰਸਾਈਕਲ ਲੰਘਾਉਣ ਨੂੰ ਲੈ ਕੇ ਹੋਈ ਮਾਮੂਲੀ ਜਿਹੀ ਗੱਲ ਤੇ ਬਹਿਸ ਹੋ ਜਾਂਦੀ ਹੈ ਕਿਉਂਕਿ ਰਾ چھوٹਾ ਹੁੰਦਾ ਹੈ ਤੇ ਜਦ ਨੌਜਵਾਨ ਮੋਟਰਸਾਈਕਲ ਲਗਾਉਣ ਲੱਗਦਾ ਹੈ ਤਾਂ ਉਹਨਾਂ ਵਿਚਾਲੇ ਥੋੜੀ ਤਕਰਾਰ ਹੋ ਜਾਂਦੀ ਹੈ ਮਮੋਲੀ ਜਹੀ ਤੂ ਤੂ ਮੈਂ ਮੈਂ ਹੁੰਦੀ ਹੈ ਤਾਂ ਫਿਰ ਉਸ ਤੋਂ ਬਾਅਦ 6-7 ਹਮਲਾਵਰ ਆਉਂਦੇ ਨੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਫਿਰ ਘਰ ਦੇ ਮੈਂਬਰਾਂ ਦੇ ਤਲਾਗਾਤਾਰ ਹੀ ਫਾਇਰ ਕਰਨੇ ਸ਼ੁਰੂ ਕਰ ਦਿੰਦੇ ਨੇ ਦੱਸ ਦਈਏ ਕਿ ਜਿਸ ਤੋਂ ਬਾਅਦ ਘਰ ਦੇ ਲੋਕ ਪਰਿਵਾਰ ਦੇ ਲੋਕ ਭੱਜ ਕੇ ਆਪਣੀ ਜਾਨ ਬਚਾਉਂਦੇ ਨੇ ਹਮਲਾਵਰਾਂ ਵੱਲੋਂ 5 ਗੋਲੀਆਂ ਚਲਾਈਆਂ ਗਈਆਂ ਹਨ ਘਰ ਦੇ ਵਿੱਚ ਵੜ ਕੇ ਟਰੈਕਟਰ ਨੂੰ ਪੰਨ ਦਿੱਤਾ ਗਿਆ ਹੈ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਛੋਟੀ ਜਿਹੀ ਗੱਲ ਤੇ ਗੋਲੀਆਂ ਚਲਾਈਆਂ ਗਈਆਂ ਨੇ ਦੱਸ ਦੇ ਵਿੱਚ ਰੂੜੀ ਲੈਣ ਗਏ ਹੋਏ ਸੀ ਰਸਤੇ 'ਤੇ ਇੱਕ ਨੌਜਵਾਨ ਦੇ ਨਾਲ ਰਾਹ ਛੱਡਣ ਲੈ ਕੇ ਬੈਸਵਾਜੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਨੌਜਵਾਨ ਆਪਣੇ ਸਾਥੀਆਂ ਲੈ ਕੇ ਕਾਰ ਦੇ ਵਿੱਚ ਦਾਖਲ ਹੋ ਜਾਂਦਾ ਹੈ ਉੱਥੇ ਗੋਲੀਆਂ ਦੇ ਫਾਇਰ ਕਰਦਾ ਹੈ ਤਸਵੀਰਾਂ ਕਰਦੀਆਂ ਵੇਖ ਸਾਹਦੇ ਜਿੱਥੇ ਕਿ ਫਾਇਰ ਕੱਢੇ ਗਏ ਨੇ ਕਾਰ ਦੇ ਵਿੱਚ ਮੌਕੇ ਤੇ ਪੁਲਸ ਪਹੁੰਚੀ ਹੈ ਤੇ ਪੁਲਸ ਕਹਿਣਾ ਹੈ ਕਿ ਉਹ ਜਲਦ ਤੋਂ ਜਲਦ ਜਾਂਚ ਸ਼ੁਰੂ ਕਰ ਰਹੀ ਹੈ ਤਾਂ ਇਸ ਸਵੇਰੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡਾ ਸੰਜੀ ਖੇਤ ਦੇ ਵਿੱਚ ਰੂੜੀ ਖਲਾਰਦੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਧਰੋਂ ਬਾਸ਼ਾ ਆਇਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਿਗਾਇਆ ਇਵੇਂ ਮੈਨੂੰ ਗਾਵਾ ਕਰਤੀ ਆਂਦਾ ਇਹਨੂੰ ਇੱਕ ਬੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਕਿ ਤੂੰ 2 ਮਿੰਟ ਖਲੋ ਜਨੋ ਤੇ ਆਂਦਾ ਵੀ ਇਹਨੇ ਮੈਨੂੰ ਗਾਵਾ ਕਰਤੀ ਆਂਦਾ ਇੱਛੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉੱਥੇ ਚਲੋ ਕਰਾਹ ਮਾਰਦੇ ਰਹੇ ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ ਸੱਤ ਅੱਠ ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਚੇ ਮਵਾਜ਼ ਮਾਰੀ ਅਸੀਂ ਗਾਂ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਸ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਹ ਮੇਰਾ ਛੋਟਾ ਭਰਾ ਆ ਇਨੇ ਆਖਿਆ ਵੀ ਜੇ ਉਹ ਕੋ ਗਲਤੀ ਹੋਈ ਆ ਇਹ ਮਾਫੀ ਮੰਗਾਉਣੀ ਆ ਇਹ ਆਂਦਾ ਵੀ ਉਹ ਮਾਫੀ ਮੰਗਾਉਣੀ ਆ ਤੇ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਆਂਦਾ ਨਹੀਂ ਉਹਦੇ ਕੋ ਮੰਗਾਉਣੀ ਆ ਉਹਨੇ ਜਨੂ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਦਿਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਮਾਰੀ ਸਿੱਧੀ ਮੇਰੇ ਗੋਲੀ ਮੇ ਸਿੱਧੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਆ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬੱਚੀ ਹੋ ਗਿਆ ਤੇ ਉਹ ਹਵਾਲਾ ਬਾਬਾ ਬੈ ਗੇ ਮੁੜ ਕੇ ਉਹ ਜਿਹੜੇ ਆ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਭੰਗ ਗਿਆ ਆ ਟਰੈਕਟਰ ਦੇ ਦੋ ਦੋ ਤਿਆਰ ਹੀ ਉਹਨਾਂ ਸੱਜਣੇ ਪਾੜ ਉਹਨਾਂ ਤਿੰਨ ਚਾਰ ਕੀਤੇ ਆ ਚਾਹ ਤਿੰਨ ਚਾਰ ਹੰਜ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭ ਗਏ ਦੋ ਨਹੀਂ ਲੱਭੇ ਜਿਆ ਕੋ ਦਾਤਰ ਤੇ ਛੋਟੇ ਪੁਲਿਸ ਆਈ ਆ ਪ੍ਰਸ਼ਾਸ਼ਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਆ ਕੇ ਕਾਗਜ਼ੀ ਕਾਰਵਾਈ ਕੀਤੀ ਆ ਫੇਰ ਧਮਕੀ ਦੇ ਗਏ ਵੀ ਇਹ ਪਿੰਡ ਆਉਣ ਤੈਨੂੰ ਗੋਲੀ ਮਾਰ ਦੇਣੀ ਪਿੰਡ ਦੇ ਵੀ ਤਿੰਨ ਚਾਰ ਬੰਦੇ ਆ ਤਿੰਨ ਚਾਰ ਬੰਦੇ ਬਾਹਰੋਂ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣ ਇਹ ਵੀ ਤਾਂ ਉਹ ਆਣ ਕੇ ਗਏ ਸਾਡੇ ਬੱਚੇ ਨੇ ਨਹੀਂ ਦੱਸਿਆ ਹਾਂ ਨੂੰ ਬਧਾਵਨੀ ਤੇ ਉਸੇ ਵਲੇ ਪੰਜਾ ਸਤਾ ਮਿੰਟਾਂ ਦੇ ਵਿੱਚ ਆਣ ਕੇ ਦੇ ਇਥੇ ਬੂਹੇ ਘੜੀ ਇਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੰਡੇ ਲੈ ਕੇ ਆ ਗਿਆ ਭਾਈ ਅਸੀਂ ਆਹੀ ਆਪਾਂ ਮੈਂ ਹਜਾ ਲੋ ਬੱਚਾਵਾਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੀ ਘਰ ਮੈਂ ਆਣ ਕੇ ਕਹਾ ਹਾਂ ਕਿ ਤੁਹਾਡੇ ਘਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਝਿੜਕਦਾ ਨਹੀਂ ਕਿਹਾ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਇਹ ਇਹ ਮੇਰੇ ਮਗਰਖਲੋ ਤੇ ਹੀ ਤੇ ਇਹਨਾਂ ਦੇ ਕੰਨਾਂ ਦੇ ਲਾਗੋ ਜੀ ਪੰਜ ਗੋਲੀਆਂ ਲਗਾਈਆਂ ਜੇ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੂ ਦੀ ਨੰਗਦੇ ਨੇ ਸਾਡਾ ਨਿਗਾ ਜਾ ਬੇਟਾ ਮੇਰਾ ਉਹ ਕੁੜੀਆਂ ਦੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਦਿੰਦੀ ਅਸੀਂ ਕਿੱਥੇ ਜਾਂਦੇ ਹਾਂ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਹੀਂ ਸੇਫ ਨਹੀਂ ਆਨ ਨੂੰ ਧਮਕੀ ਵੀ ਦੇਗੇ ਕਿ ਆ ਵੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੇਨ ਮੈਂ ਮਾਰਨਾ ਹੀ ਮਾਰਨਾ ਸੱਤ ਜਾਣੇ ਹੈਗੇ ਹੀ ਦੋਵਾਂ ਕੋ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫੈਕ ਕੱਡੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਵਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਵੀ ਇਹੋ ਜਿਹੇ ਗੁੰਡਿਆਂ ਨੂੰ ਫੜੋ ਜੇਲਾਜ ਬਾਹਰੋ ਇਹਨਾਂ ਕੋ ਖਤਰਾ ਹੈ ਨਾ ਅਹੀਂ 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 ਸੇ ਆਪਣੀ ਆਇਥੇ ਪਰ ਬਾਲਾਂ ਵਿੱਚ ਅਹੀਂ ਤੇ ਆ ਕਿ ਸੇਫ ਨਹੀਂ ਆ ਪਿੰਡ ਚ ਅਹੀਂ ਕਿੱਥੇ ਜਾਈਏ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀ ਉਮ ਪੈ ਜਾਣਾ ਜੀ ਬਾਕੀ ਜਾਨੇ ਕਿੰਦੇ ਭਾਏ ਤੁਹਾਨੂੰ ਲਿਖਾਇਆ ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਨਹੀਂ ਪਰ ਅਸੀਂ ਮੌਕੇ ਤੇ ਪਹਿਲਾਂ ਰੇਟ ਕਰ ਚੱਲ ਰਹੇ ਆ ਫਿਰ ਤੁਹਾਨੂੰ ਅਣਕ ਦੱਸ ਦਿੰਦੇ ਹਾਂ ਸਾਰੀ ਗੱਲ ਖੋਲ ਬ੍ਰੰਧ ਹੋਏ ਤੇ ਨੋ ਖੋਲੋ